ਸਾਡੇ ਕਿਸਾਨਾਂ ਨੂੰ ਕੱਲ ਡਾਂਗ ਫੇਰੀ ਆ, ਪੰਜਾਬ ਸਰਕਾਰ ਨੇ ਫੇਰੀ ਆ।
ਚਲੋ ਗੱਲ ਸੁਣ,
ਤੁਹਾਡੇ ਉਹਦਾ ਕੈਂਡੀਡੇਟ ਦਾ ਘਰਾਓ ਕਰਨ ਗਿਆ ਸੀ, ਉਹ ਸਾਨੂੰ ਕਿਉਂ ਡਾਂਗ ਫੇਰਨ ਜਾਂ ਸਾਡੇ ਹੋਣ ਦੇ? ਲਖੀਮਪੁਰ ਖੀਰੀ ਦੇ ਵਿੱਚ ਜੋ ਕਤਲਕਾਂਡ ਹੋਇਆ, ਦੱਸੋ, ਪੰਜ ਜਾਣਿਆਂ ਦਾ ਕਾਤਲ ਹੋਵੇ, ਉਹਨੂੰ ਟਿਕਟ ਦੇਣ ਦੀ ਵਿਰੋਧ ਕਰਨਾ ਕੀ ਉਸਾਰੂ ਗੱਲ ਨਹੀਂ ਹੈ?
ਉਹ ਮੁੰਡੇ ਤੇ ਪਰਚਾ ਹੋਇਆ ਨਹੀਂ ਹੋਇਆ ਜੀ? ਇਹ ਗੱਲ
bjp ਨੇ ਜੋ ਕੰਮ ਕੀਤੇ ਆ, ਕਹਿੰਦੇ ਮੈਂ ਉਹਨਾਂ ਲਈ ਜਵਾਬ ਹੀ ਨਹੀਂ ਦੇ ਸਕਦਾ। ਜੇ ਐਰਕੀ ਪਿੰਡਾਂ ਦੇ ਵਿੱਚ ਜਵਾਬ ਦੇ ਕੇ ਨਹੀਂ ਜਾਓਗੇ ਤੇ ਅਗਲੇ ਪਿੰਡਾਂ 'ਚ ਨਹੀਂ ਵੜੋਗੇ। ਜਦੋਂ ਦੇ ਹੋਵੇ ਜਦੋਂ bjp ਨੇ ਜੋ ਕੰਮ ਕੀਤੇ ਆ, ਕਹਿੰਦੇ ਮੈਂ ਉਹਨਾਂ ਲਈ ਜਵਾਬ ਹੀ ਨਹੀਂ ਦੇ ਸਕਦਾ।
ਮੈਂ ਦੇ ਸਕਦਾ ਜਵਾਬ, ਪਰ ਜਿਹੜਾ ਕਾਨੂੰਨ ਦਾ ਜਾਂ ਵਿਵਸਥਾ ਦਾ ਵਾ, ਇਹ ਪੰਜਾਬ ਦਾ ਜਾਂ ਹਰਿਆਣੇ ਦਾ ਜਾਂ ਉੱਪਰਲਾ ਲੈਵਲ ਆ, ਉੱਥੇ ਜਿਹੜੇ ਬੈਠੇ ਆ ਮੁੱਖ ਮੰਤਰੀ ਬੈਠੇ, ਉਹਨਾਂ ਦੇ ਲੈਵਲ ਦੀ ਗੱਲ ਆ, ਮੇਰੇ ਲੈਵਲ ਦੀ ਗੱਲ ਹੈ।
ਹਾਂ, ਮੈਂ ਕਹਿੰਦਾ ਜੀ ਕਾਨੂੰਨ ਪੰਜਾਬ ਮੈਂ ਕਹਿੰਦਾ ਜੀ ਵੇਖੋ ਵੇਖੋ ਸਰਦਾਰ ਜੀ, ਵੇਖੋ, ਆਪਾਂ ਲੰਬੀਆਂ ਗੱਲਾਂ ਨਾ ਕਰੀਏ। ਤੇ ਸੈਂਟਰ 'ਚ ਸਰਕਾਰ bjp ਦੀ ਆ, ਹਰਿਆਣੇ 'ਚ ਸਰਕਾਰ bjp ਦੀ ਆ, ਤੇ ਫਿਰ ਦੱਸੋ bjp 'ਚ ਉਹ ਵੀ ਤੁਹਾਡੀ ਆ, ਬੀ ਟੀਮ ਹੈ ਤੁਹਾਡੀ, ਉਹ ਵੀ ਤੁਹਾਡੀ ਬੀ ਟੀਮ ਹੈ, ਉਹ ਤੁਹਾਡੀ ਬੀ ਟੀਮ ਹੈ।
ਹਾਂਜੀ, ਆਹੋ ਜੀ, ਹਾਂ। ਪੰਜਾਬ 'ਚ ਕਿਹਦੀ ਹੈ ਜੀ? ਉਹ ਸਾਡੀ ਕਿਵੇਂ ਹੈ ਜੀ? ਇਹ ਤੁਸੀਂ ਤੁਹਾਡਾ ਕਹਿਣਾ ਨਾ, ਇਹ
ਅਸੀਂ ਕਹਿੰਦੇ ਵੇਖੋ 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 ਸਰਦਾਰ ਜੀ, ਤੁਹਾਨੂੰ ਪ੍ਰੋਟੈਕਟ ਕਰਦੀ ਆ।
ਚਲੋ ਜੀ, ਨਾ ਤੁਹਾਨੂੰ ਠੀਕ ਹੈ ਜੀ।
ਸਾਡੇ ਕਿਸਾਨਾਂ ਨੂੰ ਕੱਲ ਡਾਂਗ ਫੇਰੀ ਆ, ਪੰਜਾਬ ਸਰਕਾਰ ਨੇ ਫੇਰੀ ਆ।
ਚਲੋ ਗੱਲ ਸੁਣ,
ਤੁਹਾਡੇ ਉਹਦਾ ਕੈਂਡੀਡੇਟ ਦਾ ਘਰਾਓ ਕਰਨ ਗਿਆ ਸੀ, ਉਹ ਸਾਨੂੰ ਕਿਉਂ ਡਾਂਗ ਫੇਰਨ ਜਾਂ ਸਾਡੇ ਹੋਣ ਦੇ? ਉਹ ਤੁਹਾਡੇ ਹੀ ਆ।
ਨਹੀਂ ਉਹ ਨਹੀਂ,
ਅਗਲੀ ਚੀਜ਼, ਲਖੀਮਪੁਰ ਖੀਰੀ ਦੇ ਵਿੱਚ ਜੋ ਕਤਲਕਾਂਡ ਹੋਇਆ, ਦੱਸੋ ਖਲੋਇਆ ਗਲਤ ਕਹਿੰਦੇ ਜੇ? ਜਿਹੜੇ ਤੁਹਾਡੇ ਅਜੇ ਮਿਸ਼ਰਾ ਟੈਣੀ ਨੇ ਗੱਡੀਆਂ ਚਾੜ ਕੇ ਬੰਦੇ ਕਤਲ ਕਰਵਾਏ, ਆਸ਼ੀਸ਼ ਮੀਰਾ ਨੇ ਉਹਦੇ ਮੁੰਡੇ ਨੇ, ਕੀ ਤੁਸੀਂ ਵੇਖੋ ਜੀ ਪਰਚਾ ਹੋਇਆ, ਕੀ ਉਹਨੂੰ ਦੁਬਾਰੇ ਟਿਕਟ ਦੇਣਾ?
ਨਹੀਂ, ਇਹ ਗੱਲ ਸੁਣੋ, ਇਹ ਪਰਚਾ ਕਾਨੂੰਨ ਦੇ ਅਨੁਸਾਰ ਤੇ ਪਰਚਾ ਹੋਇਆ ਨਹੀਂ ਹੋਇਆ ਜੀ?
ਇੱਕ ਮਿੰਟ, ਉਹਨੂੰ ਦੁਬਾਰੇ ਟਿਕਟ ਦੇ ਕੇ ਉਹ ਮੈਂ ਕਹਿੰਦਾ ਜੀ ਭਾਜਪਾ ਨੇ ਉਹਨੂੰ ਟਿਕਟ ਦੇ ਕੇ ਗਲਤ ਕੀਤਾ ਕਿ ਠੀਕ ਕੀਤਾ?
ਭਾਈ ਸਾਹਿਬ, ਇਹ ਦੱਸੋ, ਸੰਵਿਧਾਨ ਅਨੁਸਾਰ ਤੇ ਪਰਚਾ ਹੋਇਆ ਵਾ।
ਮੈਂ ਕਹਿੰਦਾ ਜੀ ਕਾਨੂੰਨ ਨੇ ਉਹਨੂੰ ਭਾਜਪਾ ਨੇ ਟਿਕਟ ਦੇ ਕੇ ਠੀਕ ਕੀਤਾ ਕਿ ਗਲਤ ਕੀਤਾ?
ਇਹ ਤਾਂ ਭਾਈ, ਇੱਕ ਗੱਲ ਸੁਣੋ, ਜੇ ਤਾਂ ਆਪਾਂ ਉਸਾਰੂ ਗੱਲ ਕਰਨੀ ਨਾ, ਉਹਦਾ ਇੱਕ ਤਰੀਕਾ ਇੱਕ, ਤੇ ਜੇ ਆਪਾਂ ਬਿਲਕੁਲ ਹੀ ਘੇਰਾ ਹੀ ਪਾਉਣਾ, ਉਹਦਾ ਕੋਈ ਚੰਗੀ ਗੱਲ ਨਹੀਂ ਗੀ।
ਮੈਂ ਬਿਲਕੁਲ ਸਾਰੂ ਆ, ਇਹ ਸਾਰੂ ਆ। ਕੀ ਲੋਕਾਂ ਦਾ ਕਾਤਲ ਹੋਵੇ, ਪੰਜ ਜਾਣਿਆਂ ਦਾ, ਪੰਜ ਜਾਣਿਆਂ ਦਾ ਕਾਤਲ ਹੋਵੇ, ਉਹਨੂੰ ਟਿਕਟ ਦੇਣ ਦੀ ਵਿਰੋਧ ਕਰਨਾ ਕੀ ਉਸਾਰੂ ਗੱਲ ਨਹੀਂ ਹੈ?
ਉਹ ਮੁੰਡੇ ਤੇ ਪਰਚਾ ਹੋਇਆ ਨਹੀਂ ਹੋਇਆ ਜੀ? ਇਹ ਗੱਲ ਸੁਣੋ, ਉਹ ਮੁੰਡੇ ਤੇ ਪਰਚਾ ਹੋਇਆ ਨਹੀਂ ਹੋਇਆ ਜੀ?
ਕਿਹੜੇ ਮੁੰਡੇ ਤੇ?
ਉਹ ਜਿਹਨੇ ਗੱਡੀ ਦੀ ਗੱਲ ਕੀਤੀ ਆ।
ਮੈਂ ਕਹਿੰਦਾ ਉਹਦੇ ਪਿਓ ਤੇ 120 ਬੀ ਦਾ ਪਰਚਾ ਹੈਗਾ ਕਿ ਨਹੀਂ ਹੈਗਾ?
ਮੈਂ ਕਿਹਾ ਜੀ, ਉਹ ਮੁੰਡੇ ਪਰਚਾ ਹੋਇਆ ਵਾ, ਉਹ ਤੇ ਜੋ ਸੰਵਿਧਾਨ ਅਨੁਸਾਰ ਤੇ ਕਾਰਵਾਈ ਯਾਰ।
120 ਬੀ ਦਾ ਉਹਦੇ ਪਿਓ ਤੇ ਪਰਚਾ ਆ ਭਈ, ਉਹਨੂੰ bjp ਵੱਲੋਂ ਟਿਕਟ ਦੇ ਦਿੱਤੀ ਜਾਣੀ, ਇਹ ਠੀਕ ਆ?
ਮੈਂ ਜਿੰਨੇ ਤੁਹਾਡੇ ਭਾਜੀ ਜਵਾਬ ਦੇ ਸਕਦਾ ਹਾਂ ਦਿੱਤੇ ਆ ਜੀ, ਬਾਕੀ ਫਿਰ ਮਿਲਾਂਗੇ ਆਪਾਂ, ਕੋਈ ਗੱਲ ਨੀ।
ਮੈਂ ਕਹਿੰਦਾ ਨਾ ਤੁਸੀਂ ਨਹੀਂ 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 ਨਾ ਨਾ, ਵੇਖੋ ਕਿਉਂ ਨਹੀਂ, ਜੇ ਐਰਕੀ ਪਿੰਡਾਂ ਦੇ ਵਿੱਚ ਜਵਾਬ ਦੇ ਕੇ ਨਹੀਂ ਜਾਓਗੇ ਤੇ ਅਗਲੇ ਪਿੰਡਾਂ 'ਚ ਨਹੀਂ ਵੜੋਗੇ।
ਇਹ ਪਿੰਡ ਤੁਹਾਡੇ ਫਿਰ ਆਉਣਾ ਮੈਂ।
ਇਹ ਨਹੀਂ ਗੱਲ ਹੈਗੀ ਕਿ ਤੁਸੀਂ ਸਵਾਲ ਸਾਡੇ
ਨਹੀਂ, ਇਹ ਵੀ ਗੱਲ ਗਲਤ ਆ। ਇਹ ਗੱਲ ਸੁਣੋ,
ਇਹ ਇੱਕ ਬੰਨੇ ਆਪਾਂ
ਜੇ
ਇਹ ਸਾਡਾ ਸਵਾਲ ਕਰ ਸਕਦੇ ਜੀ।
ਕਹਿੰਦੇ ਲੋਕਤੰਤਰ ਦਾ ਘਾਣ ਉਹ ਕਰਦੇ ਆ
ਹਾਂਜੀ ਲੋਕਤੰਤਰ ਦਾ ਘਾਣ
ਇਹ ਗੱਲ ਸੁਣੋ, ਇਹ ਗੱਲ
ਤੇ ਇੱਕ ਬੰਨੇ ਆਪਾਂ
ਲੋਕ।
ਸੁਣੋ ਡਾਕਟਰ ਸਾਹਿਬ,
ਦੂਜਿਆਂ ਨੂੰ ਦਬਾਉਂਦੇ।
ਅੱਛਾ, ਮੈਂ ਕਹਿੰਦਾ ਜਦੋਂ
ਤੁਸੀਂ
ਇੱਧਰ ਲੋਕਤੰਤਰ ਆ ਤੇ ਇੱਧਰ ਕਿਹੜੇ ਲੋਕਤੰਤਰ?
ਇੱਕ ਮਿੰਟ, ਕੀ ਗੱਲ ਆ?
ਇਹ ਗੱਲ ਸੁਣੋ, ਸਾਰੇ ਨਾ ਬੋਲੋ, ਗੱਲ ਧਿਆਨ ਨਾਲ ਕਰੋ।
ਇੱਧਰ ਗੱਲ ਸੁਣੋ ਸਰ, ਗੱਲ ਸੁਣੋ, ਜੇ ਤੁਹਾਡੇ ਬੰਨੇ ਬੋਲਣਗੇ, ਜੇ ਤੁਹਾਡੇ ਬੋਲਣਗੇ ਫਿਰ ਸਾਡੇ ਬੋਲਣਗੇ।
ਇੱਕ ਇੱਕ ਜਣਾ ਗੱਲ ਕਰੋ, ਮੈਂ ਚੁੱਪ ਕਰ ਰਿਹਾ, ਮੈਂ ਚੁੱਪ ਕਰ ਰਿਹਾ।
ਜਦੋਂ
ਮੈਂ
ਹੋਵੇ, ਜਦੋਂ ਰੋਕਿਆ ਜਾਵੇ ਤੁਹਾਨੂੰ, ਜਦੋਂ ਰੋਕਿਆ ਜਾਵੇ ਤੁਹਾਨੂੰ, ਮੈਂ ਕਹਿੰਦਾ ਜਦੋਂ ਰੋਕਿਆ ਜਾਵੇ ਤੁਹਾਨੂੰ,
ਉਹ ਜਾਓ ਯਾਰ, ਉਹ
ਇਹ ਸਾਡੇ ਐਸਸੀ ਭਾਈਚਾਰੇ ਵੱਲੋਂ, ਅਸੀਂ ਐਸਸੀ ਭਾਈਚਾਰੇ ਵੱਲੋਂ ਬੋਲੇ ਕਿ ਸਾਡੀ ਮਰਜ਼ੀ ਜਿੱਥੇ ਮਰਜ਼ੀ ਜਾਈਏ।
ਜਦੋਂ ਤੁਹਾਨੂੰ ਰੋਕੀਏ, ਜਦੋਂ ਤੁਹਾਨੂੰ ਰੋਕੀਏ, ਜਦੋਂ ਤੁਹਾਨੂੰ ਰੋਕੀਏ,
ਬਾਅਦ ਫਿਰ ਦੁਬਾਰਾ ਕਰ ਲਾਂਗੇ।
ਜਦੋਂ ਤੁਹਾਨੂੰ ਰੋਕੀਏ
ਸਵਾਲ ਜਵਾਬ ਹੀ ਕਰਨੇ ਆ, ਜਿੱਥੇ ਮਰਜ਼ੀ ਜਾਓ।
ਜਿੱਥੇ ਗੱਲ ਸੁਣੋ ਕੋਈ, ਜਦੋਂ ਇਹ ਕਹਿੰਦੇ ਆ, ਇਹਨਾਂ ਦਾ ਕਹਿਣਾ ਆ,
ਜਿੱਥੇ ਮਰਜ਼ੀ ਜਾਵੇ ਕੋਈ, ਪਰ ਸਵਾਲ
ਰੋਕਿਆ ਜਾਂਦਾ ਉਦੋਂ ਲੋਕਤੰਤਰ ਦਾ ਘਾਣ ਆ, ਤੇ ਜਦੋਂ ਕਿਸਾਨਾਂ ਦੇ ਅੱਗੇ ਕਿੱਲ ਕੱਢੇ ਜਾਂਦੇ ਆ, ਆਹ ਭਾਈ ਸਾਹਿਬ ਭਗੌੜੇ ਆ ਸਵਾਲਾਂ ਤੋਂ। ਇਹਨਾਂ ਨੇ ਕਿਸੇ ਬਿਲਕੁਲ
ਮੈਂ ਆਪ ਇਹਨਾਂ ਤੁਹਾਡੀ ਸਲਾਹ ਲੈਂਦੇ। ਜਦੋਂ ਮੈਂ ਤੁਹਾਡੇ ਕੋਲ ਗਿਆ, ਮੈਂ ਨਰੇਗਾ ਦਾ ਕੰਮ ਕਰਨਾ, ਤੁਹਾਡੇ ਕੋਲ ਮੈਂ ਗਿਆ।
ਦੱਸੋ।
ਕਿਉਂ ਨਹੀਂ ਕੰਮ ਤੇ ਲੱਗੇ? ਬੰਦਾ ਹੈਂਡੀਕੈਪ, ਇਹਨੂੰ ਕਿਉਂ ਨਹੀਂ ਕੰਮ ਤੇ
ਇੱਧਰ ਸੁਣ ਲਿਓ, ਸੁਣ ਲਿਓ, ਇੱਧਰ ਮੋਰਚੇ ਦੀ ਮੰਗ ਆ ਵੀ 700 ਦਿਨ ਦਾ ਰੁਜ਼ਗਾਰ, 700 ਦੇ ਰੁਪਈਆ ਦਿਹਾੜੀ ਮਜ਼ਦੂਰਾਂ ਨੂੰ ਤੇ 200 ਦਿਨ ਦਾ ਰੁਜ਼ਗਾਰ ਗਰੰਟੀ ਕੀਤਾ ਜਾਵੇ ਨਰੇਗਾ ਦੇ ਵਿੱਚ। ਦੱਸੋ, ਮਜ਼ਦੂਰਾਂ ਦੀ ਅਸੀਂ ਮੰਗ ਕਰ ਰਹੇ ਹਾਂ ਅੰਦੋਲਨ ਦੇ ਵਿੱਚ। ਖੜ ਜਾਓ, ਖੜ ਜਾਓ। ਤੁਸੀਂ ਕਰ ਰਹੇ ਹੋ, ਤੁਸੀਂ ਕਰ ਰਹੇ ਹੋ।
ਸਾਨੂੰ ਬੰਦਾ ਹੈਂਡੀਕੈਪ ਹੈ, ਇਹਨੂੰ ਨਰੇਗਾ ਦੇ ਵਿੱਚੋਂ ਕੱਢਦਾ, ਤੁਸੀਂ ਇਸ ਗੱਲ ਦਾ ਜਵਾਬ ਦਿਓ।
ਭਾਈ ਸਾਹਿਬ ਆ।
ਕੱਢਿਆ ਹੋਇਆ ਇਹ ਬੰਦੇ ਨੂੰ।
ਮੈਂ ਅੱਧਾ ਘੰਟਾ ਖਲੋ ਜਾਣਾ, ਫਿਰ ਭਗੌੜਾ ਹੀ ਕਹਿਣਾ ਤੁਸੀਂ ਮੈਨੂੰ।
ਤੁਸੀਂ ਜਦੋਂ ਸਾਡੇ ਨਾਲ ਸਹਿਮਤ ਨਹੀਂ ਹੈਗੇ। ਭਾਈ ਸਾਹਿਬ ਆ ਜਾ ਰਹੇ ਆ, ਆ ਜਾ ਰਹੇ ਆ। ਭਾਈ ਸਾਹਿਬ, ਜਦੋਂ ਇਹਨਾਂ ਨੂੰ ਸਵਾਲ ਜਵਾਬ ਕੀਤੇ ਪੁੱਛੇ ਗਏ ਆ ਤੇ ਇਹ ਭਾਈ ਸਾਹਿਬ ਉਹਨਾਂ ਦਾ ਇਹ ਆ ਜਾ ਰਹੇ ਤੁਹਾਡੇ ਸਾਹਮਣੇ ਗੱਡੀ। ਭਾਈ, ਕਾਲੇ ਝੰਡੇ ਕਿੱਥੇ ਆ? ਤੇ ਕੀ ਗੱਲ ਰੱਖੇ? ਨਾਰੇ ਲਾ ਲਾ ਨਾਰੇ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਬੇੜਾ ਗਰਕ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭਗੌੜੇ bjp ਦਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲਾ bjp ਦਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਮੋਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਜਪਾ ਦੇ ਭਗੌੜੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ 'ਚ ਫੁੱਟ ਪਾਉਣ ਵਾਲੀ bjp ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿੰਡਾਂ ਦਾ ਭਾਈਚਾਰਕ ਏਕਾ ਤੋੜਨ ਵਾਲੀ bjp ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿੰਡਾਂ ਦਾ ਭਾਈਚਾਰਾ ਤੋੜਨ ਵਾਲੇ bjp ਦਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ 'ਚ ਫੁੱਟ ਪਾਉਣ ਵਾਲੀ bjp ਦਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿੰਡਾਂ 'ਚ ਆ ਕੇ ਬੀਜੇ ਕਿਸਾਨਾਂ ਮਜ਼ਦੂਰਾਂ ਨੂੰ ਤੋੜਨ ਵਾਲੇ bjp ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਦਾ ਭਗੌੜੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਡੀ ਲਾਓ।